ਹਾਂਜੀ, ਉਹ ਜਿਹੜੀ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ, ਉਹਦੇ ਮਿਸਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ। ਇਹ ਐਫ ਆਈ ਆਰ ਦਰਜ ਹੋ ਗਈ ਆ, ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ, ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਅ, ਜਿਹੜਾ ਵਾ ਅਰੈਸਟ ਉਹਨਾਂ ਦੀ ਪਾਈ ਜਾਊਗੀ।
ਸਰ, ਫਸਟ ਇਨਵੈਸਟੀਗੇਸ਼ਨ 'ਚ ਕੀ ਲੱਗਦਾ ਕਿ ਕੀ ਹੋ ਸਕਦਾ?
ਦੇਖੋ, ਪਿੰਡਾਂ ਦਾ ਹੈਗਾ ਵਾ ਮੈਟਰ, ਜੋ ਵੀ ਹੈਗਾ, ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ, ਉਹਦੇ ਕਰਕੇ ਪ੍ਰੋਬਲਮ ਆਈ ਆ।
ਕੀ ਨਾਮ ਜੀ?
ਮੈਂ ਸੁਖਵਿੰਦਰ ਸਿੰਘ ਗਿੱਲ, ਸਰਪੰਚ।
ਜੀ, ਇਹ ਕਿਹੜਾ ਘਰ ਵਾ ਤੇ ਕੀ ਹੋਇਆ ਕੀ?
ਇਹ ਘਰ ਸੋਹਣ ਸਿੰਘ ਪ੍ਰਧਾਨ ਦਾ, ਜਿਨ੍ਹਾਂ ਦੀ ਰਾਤੀ ਗੋਲੀਆਂ ਜਿਹਨਾਂ ਵੱਜੀਆਂ ਤੇ ਸਾਡਾ ਬਹੁਤ ਨਜ਼ਦੀਕੀ ਸਾਥੀ ਸੀਗਾ ਤੇ ਬਹੁਤ ਮਾੜੀ ਗੱਲ ਹੋਈ ਹੈ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਇਹਨਾਂ ਦੇ ਇੱਕ ਬੇਟਾ ਵਾ, ਉਹ ਵੈਸੇ ਫਰਾਂਸ ਰਹਿੰਦਾ, ਅੱਜ ਕੱਲ੍ਹ ਇੱਥੇ ਆਇਆ ਵੀ। ਇੱਕ ਬੇਟੀ ਉਹ ਵੀ ਵਿਆਹੀ ਹੈ।
ਤੇ ਕੀ ਹੋਇਆ ਕੀ ਕੱਲ੍ਹ?
ਇਹ ਹੁਣ ਰਾਤ ਨੌ ਵਜੇ ਦੇ ਕਰੀਬ ਘਰ ਸਮਾਂ ਹੈਗਾ ਤੇ ਜਿਹੜੇ ਸੇਵਾ ਕਰਕੇ ਨਾ ਸਾਡੇ ਲੰਗਰ ਲੱਗਦਾ ਭੱਠੇ ਤੇ ਬੜਾ ਉੱਥੇ ਚੋਲਾ ਸਾਹਿਬ ਦੇ ਸੰਬੰਧ ਵਿੱਚ, ਤੇ ਉੱਥੋਂ ਆਉਂਦੇ ਸਵੇਰ ਦੇ ਸੇਵਾ ਉੱਥੇ ਕਰਨ ਦੇ ਦੋਵੇਂ ਜੀ, ਤੇ ਉਦੋਂ ਸ਼ਾਮੀ ਨੌ ਵਜੇ ਉੱਥੋਂ ਤੁਰੇ ਆ ਤੇ ਆਉਂਦੇ ਰਸਤੇ ਤੋਂ ਵੇਖੋ ਕੋਈ ਤੋਂ ਉਰਲਾ ਮੋੜ, ਪਹਿਲਾ ਮੋੜ ਜਿਹੜਾ ਆਉਂਦਾ ਨਾ, ਉੱਥੇ ਮੋਟਰ ਆ ਕਿਸੇ ਦੀ ਬੰਬੀ ਲੱਗੀ ਆ ਤੇ ਉੱਥੇ ਉਹ ਪਹਿਲੋਂ ਖਲੋਤੇ ਸੀ ਤਾਕ ਲਾ ਕੇ। ਜਦੋਂ ਆਏ ਆ ਨੌ ਵਜੇ ਦੇ ਕਰੀਬ, ਉਦੋਂ ਉਹਨਾਂ ਨੇ ਡੱਕ ਕੇ ਉੱਥੇ ਗੋਲੀਆਂ ਮਾਰਤੀਆਂ ਤੇ ਆਪ ਭੱਜ ਗਿਆ ਕਣਕ ਦੇ ਵਿੱਚੋਂ ਦੀ।
ਕੌਣ ਆ ਉਹ ਤੇ ਕਿਉਂ ਗੋਲੀਆਂ ਵੱਜੀਆਂ?
ਇਹ ਤਾਂ ਪਰਮਾਤਮਾ ਹੀ ਜਾਣਦਾ। ਉਸ ਟਾਈਮ ਮੌਕੇ ਤੇ ਹੋਰ ਲਾਗੇ ਜਾ ਕੇ ਹੈ ਨਹੀਂ, ਅਸੀਂ ਵੀ ਪਿੰਡ ਆ ਇੱਥੇ, ਅਸੀਂ ਪਿੰਡੋਂ ਬਾਅਦ ਹਸਪੀਟਲ ਗਏ ਮਗਰ ਉਹਦੇ।
ਕੀ ਲੱਗਦਾ ਕੀ ਦੁਸ਼ਮਣੀ ਹੋ ਸਕਦੀ ਇੱਕ ਬਜ਼ੁਰਗ ਜੋੜੇ ਦੇ ਨਾਲ?
ਇਹ ਤਾਂ ਉਹਨਾਂ ਦੀ ਵਾਈਫ ਦੱਸ ਸਕਦੀ ਹੈ, ਉਹਨਾਂ ਦੇ ਗੋਲੀ ਵੀ ਗੋਲੀਆਂ ਵੱਜੀਆਂ, ਉਹ ਅੰਮ੍ਰਿਤਸਰ ਲੈ ਗਏ ਆ। ਤੇ
ਉਹਨਾਂ ਨੂੰ ਕਿੱਥੇ ਦਾਖਲ ਕਰਾਇਆ?
ਰਾਤੀ ਪਹਿਲਾਂ ਤਾਂ ਐਮਸੀ ਬਟਾਲੇ ਸੀ ਜਦੋਂ ਅਸੀਂ ਗਏ ਆ, ਉਦੋਂ ਦਾ ਰੈਫਰ ਕਰਤਾ ਸੀ ਅੰਮ੍ਰਿਤਸਰ, ਉਹਦੀ ਬੇਟੀ ਫਿਰ ਲੈ ਗਏ ਨਾਲ ਮਹਿਮਾਨ ਸੀ ਉਹਨਾਂ ਦਾ। ਤੇ ਉਦੋਂ ਬਾਅਦ ਕਿਹਾ ਪਤਾ ਉਹਦਾ ਬਾਅਦ 'ਚ ਕਿੱਥੇ ਖੜਿਆ ਅੰਮ੍ਰਿਤਸਰ,
ਕੀ
ਭਰਾ ਉਹਨਾਂ ਦਾ ਇਸ ਪਾਸੇ ਦਾ।
ਤੇ ਲੱਗਦਾ ਕਿ ਲਾਗ ਡਾਟ ਹੋ ਸਕਦੀ ਕੋਈ ਦੁਸ਼ਮਣੀ ਹੋ ਸਕਦੀ?
ਇਹ ਪਰਮਾਤਮਾ ਜਾਣਦਾ, ਚਾਹੇ ਉਹਨਾਂ ਦੀ ਵਾਈਫ ਜਾਣਦੀ, ਉਹ ਨਾਲ ਸੀ ਮੇਰੇ ਕੋਲ ਮਗਰ ਬੈਠੀ ਸੀ।
ਕਾਹਤੇ ਆਉਂਦੇ?
ਮੋਟਰਸਾਈਕਲ ਤੇ ਮੁੰਡੇ। ਹਾਂਜੀ।
ਕਿੰਨੇ ਰਾਉਂਡ ਟੋਟਲ ਬੰਦਾ
ਚਾਰ ਤੇ ਰਾਤੀ ਮੌਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ, ਤੇ ਉਦੋਂ ਵੱਧ ਜੇ ਕੋਈ ਸਰੀਰ 'ਚ ਹੋਵੇ ਤਾਂ ਵੱਖਰੀ ਗੱਲ ਹੈ। ਲੂਥਰਾ ਸਾਹਿਬ ਵੀ ਵਾਰੀ ਮੇਰੀ ਆਉਣੀ ਸੀ ਕੋਈ ਮੈਨੂੰ ਨਾ ਧਮਕੀ ਮਿਲੀ ਪਹਿਲੋਂ ਬਾਹਰ ਦੇ ਵਿਦੇਸ਼ੀ ਨੰਬਰ ਤੋਂ, ਇਟਲੀ ਦਾ ਨੰਬਰ ਹੈ।
ਅੱਛਾ।
ਉਹਦਾ ਕਾਰਨ ਇਹ ਆ ਵੀ ਸਾਡੇ ਪਿੰਡ 'ਚ ਮੇਰੀ ਮੈਂ ਬਣਿਆ ਪੰਦਰਾਂ ਦਸ ਚੌਵੀ ਨੂੰ ਸਰਪੰਚ। ਇਹ ਤੋਂ ਪਹਿਲਾਂ ਜਿਹੜੀ ਟਰਮ ਲੰਘੀ ਆ ਨਾ, ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਘਪਲਾ ਹੋਇਆ ਵਾ ਗ੍ਰਾਂਟ 'ਚ। ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਜੀ, ਮੈਨੂੰ ਪੁਰਾਣੀ ਮਿਲੀ ਆ। ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਬੀਡੀਓ ਬਟਾਲਾ ਨੂੰ, ਬੀਡੀਪੀਓ ਨੂੰ, ਡੀਡੀਪੀਓ ਗੁਰਦਾਸਪੁਰ ਨੂੰ, ਏਡੀਸੀ ਡੀ ਗੁਰਦਾਸਪੁਰ ਨੂੰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕੈਬਨਿਟ ਪੰਜਾਬ ਨੂੰ, ਮੁੱਖ ਮੰਤਰੀ ਨੂੰ।
ਉਹ ਇਨਕੁਆਇਰੀ ਮੈਂ ਕਰਾਉਣ ਵਾਸਤੇ ਦਰਖਾਸਤਾਂ ਕੱਢੀਆਂ ਸੀ। ਉਹ ਤੋਂ ਬਾਅਦ ਮੈਂ ਵਿਦੇਸ਼ੀ ਨੰਬਰ, ਇਟਲੀ ਦਾ ਨੰਬਰ ਆ ਮੇਰੇ ਕੋਲ, ਨੰਬਰ ਵੀ ਕੋਲ ਰਿਕਾਰਡਿੰਗ ਵੀ ਹੈਗੀ ਆ। ਉਹ 'ਤੇ ਮੈਨੂੰ ਧਮਕੀ ਮਿਲੀ ਵੀ ਤੂੰ ਕੋਈ ਜਾਂਚ ਨਹੀਂ ਕਰਾਉਣੀ, ਕੋਈ ਪਿਛਲੇ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ ਅਤੇ ਨਹੀਂ ਤੈਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਇਹ ਮੇਰਾ ਨੇੜੇ ਦਾ ਸਾਥੀ ਸੀ ਅਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ ਐਸ ਐਸ ਪੀ ਨੂੰ ਦਿੱਤੀ ਹੈ ਬਟਾਲੇ ਨੂੰ। ਉਹ ਮਾਰਕ ਹੋ ਕੇ ਦਰਖਾਸਤ ਤੇ ਸੀ ਐਸ ਸਟਾਫ ਦਾਣਾ ਮੰਡੀ ਬਟਾਲਾ ਜਿਹੜਾ ਵਾ, ਉਹਨਾਂ ਕੋਲ ਪਈ ਆ। ਉਹਨਾਂ ਨੂੰ ਰਿਕਾਰਡਿੰਗ ਭੇਜੀ ਆ, ਮੈਂ ਲਿਖਤੀ ਵੀ ਦਿੱਤਾ ਵਾ।
ਇਹ ਉਹੀ ਕਾਰਨ ਲੱਗਦਾ?
ਕੋਈ ਇਹੋ ਜਿਹਾ ਕਾਰਨ ਹੋ ਸਕਦਾ ਵਾ। ਕੋਈ ਵਾਰੀ ਮੇਰੇ ਧਮਕੀ ਮੈਨੂੰ ਮਿਲੀ ਸੀ, ਮੇਰੇ ਕੋਲ ਰਿਕਾਰਡਿੰਗ ਫਿਰ ਹੁਣੇ ਸੁਣਾ ਦਿੰਦਾ ਤੁਹਾਨੂੰ, ਫੋਨ 'ਚ ਹੈਗੀ ਆ। ਅਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਨਹੀਂ ਕੀਤੀ, ਜੋ ਦੋਹਰੇ ਦੇ ਧਮਕੀ ਫਿਰ ਮੈਂ ਰਿਕਾਰਡਿੰਗ ਕੀਤੀ ਆ। ਅਤੇ ਇਹ ਮੇਰੇ ਨਾਲ ਹਰ ਥਾਂ ਜਾਂਦਾ, ਜਿਹਨੇ ਐਸ ਆਰ ਪੀ ਨੂੰ ਦਰਖਾਸਤ ਉਦੋਂ ਵੀ ਮੇਰੇ ਨਾਲ ਗਿਆ ਵਾ। ਬਾਅਦ 'ਚ ਸੀ ਐਸ ਸਟਾਫ ਆਪਾਂ ਗਏ ਆ ਦਾਣਾ ਮੰਡੀ ਬਟਾਲਾ, ਉਹ ਉਦੋਂ ਨਾਲ ਗਿਆ ਮੇਰੇ।
ਉਹੀ ਕਾਰਨ
ਇਹ ਕਾਰਨ ਇੱਕ ਹੋ ਸਕਦਾ ਵੀ ਇਨਕੁਆਇਰੀ ਕਰਾਉਣ 'ਤੇ ਜਿਹੜਾ ਪੈਸੇ ਖਾਧੇ ਆ, ਕਰੋੜ ਦਾ ਤੇ ਲੱਗ ਜਾ ਘਪਲਾ ਕੀਤਾ ਵਾ।
ਨਾਮ ਹੈ ਜੀ?
ਮੇਰਾ ਨਾਂ ਕੇਵਲਜੀਤ ਸਿੰਘ।
ਜਿਹੜੇ ਜਿਹਨਾਂ ਦੇ ਗੋਲੀ ਲੱਗੀ, ਤੁਹਾਡੇ ਕੀ ਲੱਗਦੇ?
ਮੇਰਾ ਭਰਾ ਹੈ।
ਹੂੰ। ਕੀ ਕੀ ਕਾਰਨ ਲੱਗਦਾ?
ਕੋਈ ਕਹਿ ਨਹੀਂ ਸਕਦੇ।
ਹੂੰ।
ਰਾਤ ਦੇ ਸਮੇਂ ਅੱਠ ਕੁ ਵਜੇ ਨਾਲ ਆਉਣ ਡੇ, ਉੱਥੇ ਸੇਵਾ ਕਰਦੇ ਸੀ, ਅੱਡੇ ਤੋਂ ਇੱਧਰ ਨੂੰ ਆਏ ਤੇ ਗੋਲੀ ਚਲਾਤੀ ਰਸਤੇ ਮੋੜ ਦੇ ਉੱਤੇ। ਹਾਂਜੀ।
ਕੋਈ ਲਾਗ ਡਾਟ ਲੱਗਦੀ ਕਿਸੇ? ਕਿਸ ਗੱਲ ਦੀ ਦੁਸ਼ਮਣੀ ਹੈ?
ਅਸੀਂ ਕੁਝ ਕਹਿ ਨਹੀਂ ਸਕਦੇ। ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ, ਮੈਂ ਇੱਥੇ ਰਹਿੰਦਾ ਨਹੀਂ ਗਾ।
ਤੇ ਇਹ ਦੋਨੋਂ ਇਕੱਲੇ ਰਹਿੰਦੇ ਸੀ ਜੀ?
ਮੈਂ ਦੋਨੋਂ ਇਕੱਲੇ ਰਹਿੰਦੇ।
ਬੇਟਾ ਲੱਗਦਾ?
ਹਾਂਜੀ।